ਇੱਕ ਕਿਸਾਨ ਨੇ ਮਤਰੇਈ ਮਾਂ ਦੇ ਪਿੱਛੇ ਲੱਗ ਕੇ ਆਪਦੇ ਦੋ ਨਿੱਕੇ ਨਿੱਕੇ ਬੱਚਿਆਂ ਨੂੰ ਇੱਕ ਸਾਲ ਲਈ ਕਮਰੇ ਵਿੱਚ ਬੰਦ ਕਰੀ ਰੱਖਿਆ ਸੀ ਤੇ ਇੱਕ ਸਾਲ ਲਈ ਨਾ ਤਾਂ ਕਮਰੇ ਦੇ ਅੰਦਰ ਕੋਈ ਦਾਖਲ ਹੋਇਆ ਤੇ ਨਾ ਹੀ ਬੱਚਿਆਂ ਨੇ ਕਦੇ ਬਾਹਰ ਦਾ ਮੂੰਹ ਦੇਖਿਆ। ਇੱਕ ਸਾਲ ਬਾਅਦ ਜਦੋਂ ਵਾਪਸ ਆ ਕੇ ਕਿਸਾਨ ਤੇ ਉਸ ਦੀ ਘਰਵਾਲੀ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਆ ਤੇ ਜੋ ਮੰਜ਼ਰ ਦੇਖਦੇ ਆ, ਉਹ ਦੇਖ ਕੇ ਹੈਰਾਨ ਹੋ ਜਾਂਦੇ ਆ। ਇਹ ਕਹਾਣੀ ਇੱਕ ਗਰੀਬ ਕਿਸਾਨ ਦੀ ਤੇ ਉਸ ਦੇ ਦੋ ਨਿੱਕੇ ਨਿੱਕੇ ਬੱਚਿਆਂ ਦੀ ਆ। ਰਾਜਸਥਾਨ ਦੇ ਇੱਕ ਪਿੰਡ ਦੇ ਵਿੱਚ ਬਾਰ-ਬਾਰ ਫਿਰਨੀ ਦੇ ਉੱਪਰ ਇੱਕ ਗਰੀਬ ਕਿਸਾਨ ਦਾ ਇੱਕ ਕਮਰੇ ਵਾਲਾ ਘਰ ਸੀਗਾ, ਜਿਹਦੇ ਵਿੱਚ ਉਹਦੀ ਪਤਨੀ, ਉਹਦੇ ਦੋ ਨਿੱਕੇ ਨਿੱਕੇ ਬੱਚੇ ਰਹਿੰਦੇ ਸੀਗੇ। ਹੁਣ ਕਿਸਾਨ ਕੋਲੇ ਜ਼ਮੀਨ ਤਾਂ ਸੱਠ ਪੈਂਹਠ ਵਿੱਘੇ ਸੀਗੀ, ਪਰ ਉਹ ਪਥਰੀਲੀ ਜ਼ਮੀਨ ਸੀਗੀ, ਜਿਹਦੀ ਕਿ ਫਸਲ ਪੂਰੀ ਦੀ ਪੂਰੀ ਮੀਂਹ ਦੇ ਉੱਪਰ ਨਿਰਭਰ ਸੀਗੀ। ਹੁਣ ਮਾਰਵਾੜ ਦੇ ਬੱਦਲਾਂ ਦਾ ਕੋਈ ਭਰੋਸਾ ਨਹੀਂ ਸੀਗਾ। ਦੂਸਰੇ ਨਾ ਤਾਂ ਤੀਸਰੇ ਸਾਲ ਮੀਂਹ ਨਹੀਂ ਆਉਂਦਾ ਸੀ, ਜਿਹਦੇ ਕਾਰਨ ਸੋਕਾ ਪੈ ਜਾਂਦਾ ਸੀ ਤੇ ਫਸਲ ਬਰਬਾਦ ਹੋ ਜਾਂਦੀ ਸੀਗੀ, ਤੇ ਇਸ ਕਰਕੇ ਕਿਸਾਨ ਤੇ ਉਹਦੇ ਬੱਚਿਆਂ ਨੂੰ ਭੁੱਖ ਦੇ ਨਾਲ ਜੂਝਣਾ ਪੈਂਦਾ ਸੀਗਾ। ਹੁਣ ਕਿਸਾਨ ਵਿਚਾਰੇ ਨੇ ਇਸ ਬਿਪਤਾ ਤੋਂ ਖਹਿੜਾ ਛਡਾਉਣ ਲਈ ਖੂਹ ਖੋਦਣ ਵਾਸਤੇ ਬਾਣੀਏ ਤੋਂ ਵਿਆਜ ਤੇ ਪੈਸੇ ਲੈ ਲਏ। ਹੁਣ ਉਹ ਕਹਿੰਦੇ ਕਿ ਬੱਕਰੇ ਨੂੰ ਕਸਾਈ ਤੋਂ ਤਾਂ ਕੋਈ ਬਚਾ ਸਕਦਾ, ਪਰ ਕਿਸਾਨ ਨੂੰ ਬਾਣੀਏ ਦੇ ਕੰਨ ਉੱਪਰ ਟੰਗੀ ਕਲਮ ਤੋਂ ਕੋਈ ਨਹੀਂ ਬਚਾ ਸਕਦਾ। ਤੇ ਐਨ ਉਸੇ ਵਕਤ ਹੀ ਮਾੜੀ ਕਿਸਮਤ ਨੂੰ ਕਿਸਾਨ ਦੇ ਉੱਪਰ ਇੱਕ ਹੋਰ ਬਿਪਤਾ ਆਣ ਪਈ। ਕਿਸਾਨ ਦੇ ਦੋ ਨਿੱਕੇ ਨਿੱਕੇ ਬੱਚਿਆਂ ਨੂੰ ਰੋਂਦੀ ਕੁਰਲਾਉਂਦੀ ਉਹਦੀ ਘਰਵਾਲੀ ਸਦਾ ਲਈ ਸੰਸਾਰ ਨੂੰ ਛੱਡ ਜਾਂਦੀ ਆ। ਹੁਣ ਕਿਸਾਨ ਦੇ ਦੋ ਨਿੱਕੇ ਨਿੱਕੇ ਰੋਂਦੇ ਕੁਰਲਾਉਂਦੇ ਬੱਚਿਆਂ ਵੱਲ ਵੇਖ ਕੇ ਉਹਦੇ ਸਕੇ ਸੰਬੰਧੀ ਤੇ ਉਹਦੇ ਭੈਣ ਭਰਾ ਕਿਸਾਨ ਦਾ ਦੂਸਰਾ ਵਿਆਹ ਕਰਵਾ ਦਿੰਦੇ ਆ। ਹੁਣ ਮਤਰੇਈ ਮਾਂ ਦੇ ਘਰੇ ਚਰਨ ਪੈਂਦੇ ਆ, ਜਿਹੜੇ ਕਿ ਉਹਨਾਂ ਬੱਚਿਆਂ ਲਈ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੇ ਆ। ਪਰ ਬੱਚਿਆਂ ਨੂੰ ਮਤਰੇਈ ਮਾਂ ਤੇ ਆਪਣੀ ਅਸਲੀ ਮਾਂ ਦੀ ਮਮਤਾ ਵਿਚਲਾ ਫਰਕ ਕਿੱਥੇ ਪਤਾ। ਬੱਚੇ ਤਾਂ ਮਾਂ ਨੂੰ ਮਾਂ ਹੀ ਸਮਝਦੇ ਸੀਗੇ, ਪਰ ਪਿਓ ਦੇ ਬਦਲਦੇ ਸੁਭਾਅ ਨੂੰ ਉਹ ਭਲੀ ਭਾਂਤ ਪਛਾਣਨ ਲੱਗੇ। ਹੁਣ ਮਤਰੇਈ ਮਾਂ ਉਹਨਾਂ ਬੱਚਿਆਂ ਨੂੰ ਕੁੱਟਦੀ ਮਾਰਦੀ ਝਿੜਕਦੀ ਰਹਿੰਦੀ ਸੀਗੀ ਤੇ ਲਗਭਗ ਇੱਕ ਸਾਲ ਕੁੱਟਮਾਰ ਸਹਿੰਦਿਆਂ ਤੇ ਝਿੜਕਾਂ ਸਹਿੰਦਿਆਂ ਹੋਇਆਂ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਾ ਕਦੋਂ ਸਾਲ ਬੀਤ ਜਾਂਦਾ ਏ। ਹੁਣ ਜਿਹੜੀ ਕਿਸਾਨ ਦੀ ਵੱਡੀ ਬੇਟੀ ਹੁੰਦੀ ਆ, ਉਹ ਤਿੰਨ ਸਾਲ ਦੀ ਹੋ ਜਾਂਦੀ ਹੈ ਤੇ ਉਸ ਦਾ ਲੜਕਾ ਦੋ ਸਾਲ ਦਾ ਹੋ ਜਾਂਦਾ ਏ।
ਤੇ ਤੀਸਰੇ ਸਾਲ ਉਹੀ ਹੁੰਦਾ ਏ ਜਿਹਦੇ ਤੋਂ ਕਿਸਾਨ ਡਰਦੇ ਸੀਗੇ। ਮਾਰਵਾੜ ਦੇ ਬੱਦਲ ਕਿਤੇ ਦੂਰ ਦੂਰ ਤੱਕ ਵੀ ਨਹੀਂ ਦੀਂਹਦੇ। ਪਿੰਡ ਦੇ ਕਿਸਾਨਾਂ ਦੀਆਂ ਅੱਖਾਂ ਬੱਦਲਾਂ ਵੱਲ ਵੇਖਦੇ ਵੇਖਦੇ ਨਮ ਹੋ ਜਾਂਦੀਆਂ ਤੇ ਕਿਸਾਨ ਦਾ ਖੂਹ ਵਿਚਲਾ ਪਾਣੀ ਵੀ ਲਗਭਗ ਖਤਮ ਹੋ ਗਿਆ ਸੀਗਾ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਿਆ। ਕਿਸਾਨ ਦੀ ਘਰਵਾਲੀ ਨੇ ਉਸ ਨੂੰ ਸਲਾਹ ਦਿੱਤੀ ਵੀ ਆਪਾਂ ਇੱਕ ਸਾਲ ਲਈ ਇੱਥੋਂ ਘਰ-ਬਾਰ ਛੱਡ ਕੇ ਮਾਲਵੇ ਵੱਲ ਚਲੇ ਜਾਂਦੇ ਹਾਂ। ਜਦੋਂ ਇੱਕ ਸਾਲ ਬਾਅਦ ਦੁਬਾਰਾ ਮੀਂਹ ਆਉਣਗੇ ਤਾਂ ਖੂਹ ਭਰ ਜਾਏਗਾ, ਆਪਾਂ ਦੁਬਾਰਾ ਵਾਪਸ ਆ ਜਾਵਾਂਗੇ। ਕਿਸਾਨ ਆਪਣੀ ਘਰਵਾਲੀ ਦੀ ਸਲਾਹ ਤਾਂ ਮੰਨ ਲੈਂਦਾ ਏ, ਪਰ ਜਦੋਂ ਕਿਸਾਨ ਦੀ ਘਰਵਾਲੀ ਆਪਣੇ ਬੇਰਹਿਮ ਦਿਲ ਦੀ ਇੱਛਾ ਜ਼ਾਹਰ ਕਰਦੀ ਆ ਵੀ ਮੈਂ ਇਹਨਾਂ ਦੋ ਬੱਚਿਆਂ ਨੂੰ ਨਾਲ ਨਹੀਂ ਲੈ ਕੇ ਜਾਣਾ, ਇਹਨਾਂ ਨੂੰ ਮੈਂ ਇੱਥੇ ਹੀ ਛੱਡ ਕੇ ਜਾਊਂਗੀ, ਇਹਨਾਂ ਦੋ ਬੱਚਿਆਂ ਨੂੰ ਇੱਥੇ ਹੀ ਮਾਰ ਮੁਕਾਉਂਦੇ ਹਾਂ, ਇਹਨਾਂ ਦਾ ਭਾਰ ਆਪਾਂ ਕਿੱਥੇ ਸਹਿੰਦੇ ਫਿਰਾਂਗੇ, ਮਾਲਵੇ 'ਚ ਜਾ ਕੇ ਖੌਰੇ ਆਪਣੇ ਆਪ ਨੂੰ ਰੋਟੀ ਨਸੀਬ ਹੋਣੀ ਆ ਜਾਂ ਨਹੀਂ ਹੋਣੀ, ਇਹਨਾਂ ਦੀਆਂ ਗੋਗੜਾਂ ਨੂੰ ਕਿੱਥੇ ਭਰਾਂਗੇ, ਮੈਂ ਇਹਨਾਂ ਨੂੰ ਨਾਲ ਨਹੀਂ ਲਿਜਾ ਸਕਦੀ। ਹੁਣ ਕਿਸਾਨ ਇਸ ਗੱਲ ਤੋਂ ਹੋਰ ਵੀ ਬਹੁਤ ਜ਼ਿਆਦਾ ਦੁਖੀ ਹੋ ਗਿਆ ਤਾਂ ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਂ ਆਪਣੇ ਇਹ ਦੋ ਬੱਚਿਆਂ ਨੂੰ, ਜਿਹੜੇ ਕਿ ਮੇਰਾ ਆਪਦਾ ਖੂਨ ਨੇ, ਮੈਂ ਇਹਨਾਂ ਨੂੰ ਕਿਵੇਂ ਮਾਰ ਮੁਕਾਵਾਂ? ਮੈਂ ਅਜਿਹਾ ਕਰੂਰ ਪਿਤਾ ਨਹੀਂ ਬਣ ਸਕਦਾ, ਮੈਂ ਅਜਿਹਾ ਕਹਿਰ ਨਹੀਂ ਢਾਹ ਸਕਦਾ। ਤੇ ਕਿਸਾਨ ਦੀ ਘਰਵਾਲੀ ਨੇ ਕਿਹਾ, ਤੂੰ ਫਿਕਰ ਨਾ ਕਰ, ਇਹ ਵੀ ਤਰਕੀਬ ਮੈਂ ਸੋਚੀ ਬੈਠੀ ਆਂ। ਮੈਨੂੰ ਪਤਾ ਏ ਤੇਰੇ 'ਚ ਐਡਾ ਦਿਲ ਹੈ ਨਹੀਂਗਾ, ਤੂੰ ਇਹ ਕੰਮ ਨਹੀਂ ਕਰ ਸਕਦਾ, ਇਸ ਲਈ ਇਹ ਸਾਰੀ ਵਿਉਂਤਬੰਦੀ ਮੈਂ ਪਹਿਲਾਂ ਹੀ ਕਰ ਚੁੱਕੀ ਆਂ। ਕਿਸਾਨ ਨੂੰ ਆਪਣੀ ਘਰਵਾਲੀ ਦੀ ਇਸ ਵਿਉਂਤਬੰਦੀ ਦੇ ਉੱਪਰ ਬਹੁਤ ਜ਼ਿਆਦਾ ਗੁੱਸਾ ਆਉਂਦਾ ਏ, ਪਰ ਅਜਿਹੀ ਬੇਰਹਿਮ ਪਤਨੀ ਦੇ ਥੱਲੇ ਲੱਗਿਆ ਹੋਣ ਕਾਰਨ ਕਿਸਾਨ ਬੇਵੱਸ ਹੋ ਕੇ ਕੁਝ ਵੀ ਨਹੀਂ ਸੀ ਕਹਿ ਸਕਦਾ। ਉਸ ਨੇ ਕਿਹਾ, ਜੇਕਰ ਇਹ ਤੇਰੇ ਸਕੇ ਬੱਚੇ ਹੁੰਦੇ ਤਾਂ ਫਿਰ ਵੀ ਤੂੰ ਐਵੇਂ ਹੀ ਕਰਦੀ? ਕਿਸਾਨ ਦੀ ਪਤਨੀ ਨੇ ਬੇਝਿਜਕ ਜਵਾਬ ਦਿੱਤਾ ਕਿ ਜੇਕਰ ਮੇਰੇ ਸਕੇ ਵੀ ਹੁੰਦੇ ਤਾਂ ਵਕਤ ਦੱਸਦਾ ਵੀ ਉਹਨਾਂ ਨਾਲ ਕੀ ਕੀਤਾ ਜਾਂਦਾ, ਤੇ ਇਸ ਵਕਤ ਦਾ ਵਕਤ ਇਹੀ ਦੱਸਦਾ ਏ ਵੀ ਮੈਂ ਇਹਨਾਂ ਦੋ ਬੱਚਿਆਂ ਦਾ ਭਾਰ ਆਪਦੇ ਸਿਰ ਤੇ ਨਹੀਂ ਚੱਕ ਸਕਦੀ, ਮੈਂ ਉਹਨਾਂ ਦੀਆਂ ਗੋਗੜਾਂ ਭਰਨ ਦੇ ਲਈ ਬਿਲਕੁਲ ਵੀ ਤਿਆਰ ਨਹੀਂ ਆ, ਇਸ ਲਈ ਮੈਂ ਇਹਨਾਂ ਨੂੰ ਇੱਥੇ ਹੀ ਮਾਰ ਮੁਕਾਵਾਂਗੀ। ਤੂੰ ਜਰਾ ਥੋੜ੍ਹਾ ਟਾਈਮ ਬਾਹਰ ਹੋ ਘਰੋਂ, ਮੈਂ ਇਹਨਾਂ ਦਾ ਹੁਣੇ ਸਫਾਇਆ ਕਰਦੀ ਹਾਂ ਤੇ ਆਪਾਂ ਕੱਲ੍ਹ ਸਵੇਰੇ ਹੀ ਮਾਲਵੇ ਨੂੰ ਨਿਕਲ ਜਾਂਦੇ ਹਾਂ। ਤਾਂ ਕਿਸਾਨ ਨੇ ਝੱਟ ਹੀ ਆਪਣੀ ਘਰਵਾਲੀ ਦਾ ਹੱਥ ਫੜਿਆ। ਕਿਸਾਨ ਨੇ ਕਿਹਾ, ਨਾ ਭਲੀਏ ਮਾਨਸੇ, ਅਜਿਹਾ ਕਹਿਰ ਨਾ ਕਮਾ, ਮੇਰੇ ਕੋਲੇ ਇੱਕ ਤਰਕੀਬ ਆ ਜਿਹਦੇ ਨਾਲ ਸੱਪ ਵੀ ਮਰ ਜਾਏਗਾ ਤੇ ਸੋਟਾ ਵੀ ਬਚ ਜਾਏਗਾ। ਕਿਸਾਨ ਦੀ ਘਰਵਾਲੀ ਨੇ ਕਿਹਾ ਕਿ ਜਲਦੀ ਦੱਸ ਕਿਹੜੀ ਤਰਕੀਬ ਆ, ਜੇਕਰ ਮੰਨਣ ਵਾਲੀ ਹੋਈ ਤਾਂ ਮੈਂ ਜ਼ਰੂਰ ਮੰਨਾਂਗੀ, ਜੇਕਰ ਨਾ ਮੰਨਣ ਵਾਲੀ ਹੋਈ ਤਾਂ ਤੂੰ ਜਿਹੜੀ ਮੇਰੀ ਤਰਕੀਬ ਹੈ ਉਸ ਨੂੰ ਮੰਨੇਗਾ।
ਤਾਂ ਕਿਸਾਨ ਨੇ ਆਪਣੀ ਘਰਵਾਲੀ ਨੂੰ ਕਿਹਾ, ਤੂੰ ਦਸ ਬਾਰਾਂ ਰੋਟੀਆਂ ਲਾਹ, ਇਹਨਾਂ ਨਾਲ ਲਾਡ ਪਿਆਰ ਕਰ, ਇਹਨਾਂ ਨੂੰ ਖਿਡਾ, ਇਹਨਾਂ ਨੂੰ ਦੁਲਾਰ, ਤਾਂ ਕਿ ਇਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਸਾਡੇ ਨਾਲ ਕੋਈ ਅਣਹੋਣੀ ਹੋਣ ਵਾਲੀ ਹੈ। ਆਪਾਂ ਇਹਨਾਂ ਨੂੰ ਕਹਾਂਗੇ ਕਿ ਅਸੀਂ ਸ਼ਹਿਰ ਦਿਹਾੜੀ ਚੱਲੇ ਹਾਂ ਤੇ ਸ਼ਾਮ ਤੱਕ ਘਰ ਵਾਪਸ ਆਵਾਂਗੇ। ਇਸੇ ਤਰ੍ਹਾਂ ਹੀ ਕੁਝ ਦਿਨ ਜਿਉਂਦੇ ਰਹਿਣ ਤੋਂ ਬਾਅਦ ਜਦੋਂ ਇਹ ਬਿੱਧ ਮਾਤਾ ਦੇ ਹਵਾਲੇ ਭੁੱਖਣ ਭਾਣੇ ਤਾਂ ਆਪਣੇ ਆਪ ਹੀ ਟਿਕਾਣੇ ਲੱਗ ਜਾਣਗੇ। ਕਿਸਾਨ ਦੀ ਇਸ ਤਰਕੀਬ ਦੇ ਉੱਪਰ ਉਹਦੀ ਘਰਵਾਲੀ ਸਹਿਮਤ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਕੀਤਾ ਜਾਂਦਾ ਏ। ਕਿਸਾਨ ਦੀ ਘਰਵਾਲੀ ਸੱਤ ਅੱਠ ਰੋਟੀਆਂ ਲਾਹੁੰਦੀ ਹੈ ਤੇ ਉਹਨਾਂ ਨੂੰ ਛਿੱਕੂ ਦੇ ਵਿੱਚ ਪਾਉਂਦੀ ਹੈ, ਨਾਲ ਥੋੜ੍ਹਾ ਜਿਹਾ ਗੁੜ ਤੇ ਨਾਲ ਇੱਕ ਛੋਟੀ ਮਟਕੀ ਦੇ ਵਿੱਚ ਪਾਣੀ ਭਰਦੀ ਹੈ। ਬੱਚਿਆਂ ਨਾਲ ਲਾਡ ਪਿਆਰ ਕੀਤਾ ਜਾਂਦਾ ਏ। ਬੱਚੇ ਮਤਰੇਈ ਮਾਂ ਦੇ ਅੱਜ ਦੇ ਇਸ ਲਾਡ ਪਿਆਰ ਨੂੰ ਵੇਖ ਕੇ ਬੜੇ ਹੈਰਾਨ ਹੁੰਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਜਿਹੜੀ ਰੋਜ਼ ਕੁੱਟਣ ਮਾਰਨ ਵਾਲੀ ਤੇ ਝਿੜਕਾਂ ਮਾਰਨ ਵਾਲੀ ਮਾਂ ਅੱਜ ਸਾਡੇ ਨਾਲ ਅਨੋਖਾ ਪਿਆਰ ਕਰ ਰਹੀ ਹੈ। ਪਰ ਬੱਚੇ ਉਹ ਮਾਂ ਦੇ ਇਸੇ ਪਿਆਰ ਨਾਲ ਹੀ ਬਹੁਤ ਖੁਸ਼ ਹੋ ਜਾਂਦੇ ਆ। ਅੰਤ ਵਿੱਚ ਜਦੋਂ ਕਿਸਾਨ ਤੇ ਉਹਦੀ ਘਰਵਾਲੀ ਤੁਰਨ ਲੱਗਦੇ ਆ ਤਾਂ ਉਹ ਬੱਚਿਆਂ ਨੂੰ ਕਹਿੰਦੇ ਆ ਕਿ ਬੱਚਿਓ, ਅਸੀਂ ਸ਼ਹਿਰ ਦਿਹਾੜੀ ਕਰਨ ਚੱਲੇ ਆ ਤੇ ਸ਼ਾਮ ਨੂੰ ਜਲਦੀ ਵਾਪਸ ਆ ਜਾਵਾਂਗੇ। ਪਿਓ ਕਹਿੰਦਾ ਕਿ ਮੈਂ ਤੁਹਾਡੇ ਲਈ ਦੋ ਛਣਕਣੇ ਵੀ ਲੈ ਕੇ ਆਵਾਂਗਾ। ਤਾਂ ਬੱਚੇ ਇਸ ਉੱਪਰ ਬਹੁਤ ਖੁਸ਼ ਹੁੰਦੇ ਆ ਤੇ ਮਾਂ ਉਹਨਾਂ ਨੂੰ ਕਹਿੰਦੀ ਹੈ ਕਿ ਛਿੱਕੂ ਦੇ ਵਿੱਚ ਰੋਟੀਆਂ ਪਈਆਂ ਨੇ, ਨਾਲ ਗੁੜ ਪਿਆ ਏ, ਜੇ ਭੁੱਖ ਲੱਗੀ ਖਾ ਲਿਓ, ਤੇ ਮਟਕੀ ਦੇ ਵਿੱਚ ਪਾਣੀ ਭਰਿਆ ਪਿਆ ਏ, ਜੇ ਪਿਆਸ ਲੱਗੀ ਤਾਂ ਪੀ ਲਿਓ। ਤੇ ਬੱਚਿਆਂ ਤੋਂ ਜਦੋਂ ਮਾਪੇ ਅਲਵਿਦਾ ਹੁੰਦੇ ਨੇ ਤਾਂ ਬੱਚੇ ਜਾਂਦੇ ਹੋਏ ਇੱਕ ਵਾਰ ਦੁਬਾਰਾ ਫਿਰ ਮਾਪਿਆਂ ਨੂੰ ਕਹਿੰਦੇ ਨੇ ਕਿ ਮੰਮੀ ਪਾਪਾ ਜਲਦੀ ਵਾਪਸ ਆ ਜਾਣਾ ਤੇ ਛਣਕਣੇ ਲਿਆਉਣਾ ਨਾ ਭੁੱਲਣਾ। ਤੇ ਇਸ ਉੱਪਰ ਪਿਓ ਦਾ ਦਿਲ ਇੱਕ ਵਾਰ ਤਾਂ ਵਲੂੰਧਰਿਆ ਜਾਂਦਾ ਏ, ਪਰ ਪਰ ਮਾਂ ਦੀਆਂ ਗੁੱਸੇ ਭਰੀਆਂ ਅੱਖਾਂ ਦੇ ਸਾਹਮਣੇ ਪਿਓ ਦਾ ਕੋਈ ਵੱਸ ਨਹੀਂ ਚੱਲਦਾ ਤੇ ਉਹ ਰਸੋਈ ਦਾ ਜ਼ਰੂਰੀ ਸਮਾਨ ਚੱਕ ਕੇ ਮਾਲਵੇ ਵੱਲ ਨੂੰ ਤੁਰ ਪੈਂਦੇ ਆ। ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਹਨੇਰਾ ਹੁੰਦਾ ਏ ਤਾਂ ਕਿਸਾਨ ਆਪਣੀ ਘਰਵਾਲੀ ਨੂੰ ਕਹਿੰਦਾ ਏ ਕਿ ਭਲੀਏ ਮਾਨਸੇ, ਅੱਜ ਦੀ ਰਾਤ ਆਪਾਂ ਇੱਥੇ ਹੀ ਆਰਾਮ ਕਰਦੇ ਆਂ, ਅੱਗੇ ਦਾ ਪੈਂਡਾ ਕੱਲ੍ਹ ਤੈਅ ਕਰਾਂਗੇ। ਤਾਂ ਉੱਥੇ ਕਿਸਾਨ ਤੇ ਉਹਦੀ ਘਰਵਾਲੀ ਰੁਕਦੇ ਆ। ਕਿਸਾਨ ਦੀ ਘਰਵਾਲੀ ਜਿਹੜਾ ਰਸੋਈ ਦਾ ਥੋੜ੍ਹਾ ਬਹੁਤ ਸਮਾਨ ਲਿਆਂਦਾ ਹੁੰਦਾ ਉਸ ਤੋਂ ਅੰਨ ਪਾਣੀ ਤਿਆਰ ਕਰਦੀ ਆ ਤੇ ਪੇਟ ਭਰ ਕੇ ਜਦੋਂ ਕਿਸਾਨ ਤੇ ਉਸ ਦੀ ਘਰਵਾਲੀ ਲੇਟਦੇ ਆ, ਕਿਸਾਨ ਦੇਖਦਾ ਕਿ ਉੱਪਰ ਪੰਛੀਆਂ ਦੀਆਂ ਡਾਰਾਂ ਜਾ ਰਹੀਆਂ ਹੁੰਦੀਆਂ ਨੇ। ਕਿਸਾਨ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਦੇਖ, ਆਖਰ ਤਾਂ ਸ਼ਾਮ ਪਈ ਤੋਂ ਇਹ ਪੰਛੀ ਵੀ ਆਪਣੇ ਆਪਣੇ ਘਰਾਂ ਨੂੰ ਆਪਣੇ ਬੱਚਿਆਂ ਕੋਲ ਪਰਤਦੇ ਨੇ। ਤਾਂ ਇਸ ਦੇ ਉੱਪਰ ਉਸ ਦੀ ਘਰਵਾਲੀ ਕਹਿੰਦੀ ਹੈ ਕਿ ਹਲੇ ਵੀ ਤੇਰਾ ਧਿਆਨ ਉਹਨਾਂ ਜਮਦੂਤਾਂ ਵਿੱਚੋਂ ਨਹੀਂ ਨਿਕਲਿਆ, ਜੇ ਐਡਾ ਹੀ ਤੈਨੂੰ ਵਿਯੋਗ ਆਉਂਦਾ ਏ ਤਾਂ ਤੂੰ ਵਾਪਸ ਚਲਾ ਜਾ। ਦੂਜੇ ਪਾਸੇ ਛਿੱਕੂ ਵਿੱਚ ਟੰਗੀਆਂ ਹੋਈਆਂ ਰੋਟੀਆਂ ਵੀ ਮਤਰੇਈ ਮਾਂ ਨੇ ਇਸ ਤਰ੍ਹਾਂ ਕੰਧ ਦੇ ਉੱਪਰ ਲਟਕਾਈਆਂ ਸੀ ਵੀ ਜਿੱਥੋਂ ਤੱਕ ਬੱਚਿਆਂ ਦਾ ਹੱਥ ਹੀ ਨਾ ਪਹੁੰਚ ਸਕੇ। ਹੁਣ ਨਾ ਤਾਂ ਉਹਨਾਂ ਬੱਚਿਆਂ ਨੇ ਉਹ ਰੋਟੀ ਖਾਧੀ ਤੇ ਨਾ ਹੀ ਮਟਕੇ ਦੇ ਵਿੱਚੋਂ ਪਾਣੀ ਪੀਤਾ। ਤੇ ਜਦੋਂ ਜਦੋਂ ਵੀ ਉਹ ਨਿੱਕਾ ਬੱਚਾ ਆਪਣੀ ਵੱਡੀ ਭੈਣ ਨੂੰ ਪੁੱਛਦਾ ਕਿ ਹਲੇ ਸ਼ਾਮ ਨਹੀਂ ਹੋਈ, ਮੰਮੀ ਪਾਪਾ ਕਿਉਂ ਨਹੀਂ ਆਏ, ਤਾਂ ਉਦੋਂ ਹੀ ਵੱਡੀ ਭੈਣ ਜਵਾਬ ਦਿੰਦੀ ਹੈ ਕਿ ਹਲੇ ਸ਼ਾਮ ਕਿੱਥੇ ਹੋਈ ਵੀਰੇ, ਜੇ ਸ਼ਾਮ ਹੋਈ ਹੁੰਦੀ ਤਾਂ ਮੰਮੀ ਪਾਪਾ ਘਰ ਨਾ ਆ ਜਾਂਦੇ। ਜਦੋਂ ਹੀ ਸ਼ਾਮ ਹੋਏਗੀ ਉਦੋਂ ਮੰਮੀ ਪਾਪਾ ਘਰ ਆ ਜਾਣਗੇ। ਜੇ ਤੈਨੂੰ ਭੁੱਖ ਲੱਗੀ ਹੈ ਤੂੰ ਰੋਟੀ ਖਾ ਲਾ, ਜੇ ਤੈਨੂੰ ਪਿਆਸ ਲੱਗੀ ਹੈ ਤੂੰ ਪਾਣੀ ਪੀ ਲਾ। ਦੂਜੇ ਪਾਸੇ ਕਿਸਾਨ ਤੇ ਉਸ ਦੀ ਘਰਵਾਲੀ ਮਾਲਵੇ ਵਿੱਚ ਪਹੁੰਚ ਜਾਂਦੇ ਆ ਤੇ ਉੱਥੇ ਜਾ ਕੇ ਦਿਨ ਰਾਤ ਮਿਹਨਤ ਕਰਦੇ ਆ ਤੇ ਹਰ ਰੋਜ਼ ਉਹਨਾਂ ਲਈ ਇੱਕ ਨਵਾਂ ਦਿਨ ਚੜ੍ਹਦਾ ਤੇ ਨਵੀਂ ਸ਼ਾਮ ਹੁੰਦੀ ਆ। ਇੱਕ ਹਨੇਰੇ ਕਮਰੇ ਦੇ ਵਿੱਚ ਬੰਦ ਉਹਨਾਂ ਦੇ ਦੋ ਬੱਚੇ, ਜਿਨ੍ਹਾਂ ਲਈ ਕਦੇ ਸ਼ਾਮ ਹੋਈ ਨਹੀਂ, ਉਹਨਾਂ ਲਈ ਉਹ ਸ਼ਾਮ ਆਈ ਨਹੀਂ ਜਿਹੜੀ ਮਾਪੇ ਕਹਿ ਕੇ ਗਏ ਸੀ ਕਿ ਅਸੀਂ ਸ਼ਾਮ ਨੂੰ ਵਾਪਸ ਆਵਾਂਗੇ ਤੇ ਤੁਹਾਡੇ ਲਈ ਦੋ ਛਣਕਣੇ ਲੈ ਕੇ ਆਵਾਂਗੇ। ਹੁਣ ਜਦੋਂ ਉੱਧਰਲੇ ਪਾਸੇ ਇੱਕ ਸਾਲ ਹੋ ਜਾਂਦਾ ਏ ਤਾਂ ਉਸ ਮਤਰੇਈ ਮਾਂ ਦੇ ਕੋਲ ਆਪਣਾ ਇੱਕ ਬੱਚਾ ਪੈਦਾ ਹੁੰਦਾ ਏ। ਇੱਕ ਸਾਲ ਬਾਅਦ ਜਦੋਂ ਆਪਣੇ ਬੱਚੇ ਨੂੰ ਲੈ ਕੇ ਖੁਸ਼ੀ-ਖੁਸ਼ੀ ਆਪਦੇ ਘਰ ਵੱਲ ਨੂੰ ਪਰਤਦੇ ਆ ਤੇ ਰਸਤੇ ਦੇ ਵਿੱਚ ਇਹੀ ਸੋਚਦੇ ਆਉਂਦੇ ਆ ਕਿ ਕੀ ਬਣਿਆ ਹੋਏਗਾ ਉਹਨਾਂ ਬੱਚਿਆਂ ਦਾ, ਹੁਣ ਤਾਂ ਸੁੱਕ ਕੇ ਬਿਲਕੁਲ ਪਿੰਜਰ ਬਣ ਚੁੱਕੇ ਹੋਣਗੇ, ਕਦੋਂ ਦੇ ਮਰ ਮੁੱਕ ਗਏ ਹੋਣਗੇ। ਤੇ ਕਿਸਾਨ ਕਹਿੰਦਾ ਏ ਕਿ ਮੇਰੇ ਵਿੱਚ ਤਾਂ ਉਹਨਾਂ ਦੇ ਪਿੰਜਰਾਂ ਨੂੰ ਸਾਫ਼ ਕਰਨ ਦਾ ਵੀ ਦਿਲ ਨਹੀਂ ਹੈਗਾ, ਇਹ ਕੰਮ ਵੀ ਭਲੀਏ ਮਾਨਸੇ ਤੈਨੂੰ ਹੀ ਕਰਨਾ ਪਏਗਾ। ਉਹ ਕਹਿੰਦੀ ਕਿ ਬੇਫਿਕਰ ਰਹਿ, ਇਹ ਕੰਮ ਵੀ ਮੈਂ ਆਪ ਹੀ ਕਰ ਦੇਵਾਂਗੀ। ਆਪਾਂ ਉਹਨਾਂ ਦੇ ਪਿੰਜਰ ਚੱਕ ਕੇ ਖੂਹ ਵਿੱਚ ਸੁੱਟਾਂਗੇ ਤੇ ਕੰਮ ਮੁਕਾਵਾਂਗੇ। ਤੇ ਹੁਣ ਜਦੋਂ ਕਿਸਾਨ ਤੇ ਉਸ ਦੀ ਘਰਵਾਲੀ ਆਪਣੇ ਘਰ ਦੇ ਬਿਲਕੁਲ ਨਜ਼ਦੀਕ ਆਉਂਦੇ ਆ ਤੇ ਕਿਸਾਨ ਥੋੜ੍ਹਾ ਘਰ ਤੋਂ ਪਿੱਛੇ ਰੁਕ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਭਲੀਏ ਮਾਨਸੇ, ਤੂੰ ਮੈਨੂੰ ਬੱਚਾ ਫੜਾ ਤੇ ਤੂੰ ਅੱਗੇ ਜਾ ਕੇ ਦੇਖ। ਤਾਂ ਕਿਸਾਨ ਦੀ ਘਰਵਾਲੀ ਆਪਣਾ ਬੱਚਾ ਫੜਾ ਕੇ ਕਿਸਾਨ ਨੂੰ ਤੇ ਜਦੋਂ ਕਮਰੇ ਦੇ ਨਜ਼ਦੀਕ ਜਾਂਦੀ ਆ ਤਾਂ ਉਸ ਨੂੰ ਕਮਰੇ ਦੇ ਵਿੱਚੋਂ ਬੱਚਿਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ।
ਕਿਸਾਨ ਦੀ ਘਰਵਾਲੀ ਹੱਕੀ ਬੱਕੀ ਰਹਿ ਜਾਂਦੀ ਹੈ ਤੇ ਕਿਸਾਨ ਨੂੰ ਆਵਾਜ਼ ਮਾਰਦੀ ਹੈ। ਹੁਣ ਦੋਨੇ ਜਾਣੇ ਜਦੋਂ ਆਵਾਜ਼ ਸੁਣਦੇ ਆ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਆਖਰ ਇਹ ਕਿਵੇਂ ਹੋ ਸਕਦਾ ਏ, ਇੱਕ ਸਾਲ ਤੱਕ। ਉਹਨਾਂ ਨੂੰ ਲੱਗਦਾ ਏ ਕਿ ਸ਼ਾਇਦ ਇਹ ਕੋਈ ਭੂਤ ਪ੍ਰੇਤ ਹੋਏਗੀ ਜਿਨ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਪਰ ਜਦੋਂ ਉਹ ਕਮਰੇ ਦੇ ਥੋੜ੍ਹਾ ਨਜ਼ਦੀਕ ਜਾਂਦੇ ਆ ਤਾਂ ਨਿੱਕੇ ਬੱਚੇ ਦੀ ਹੀ ਆਵਾਜ਼ ਆ ਰਹੀ ਹੁੰਦੀ ਹੈ ਕਿ ਹਜੇ ਸ਼ਾਮ ਨਹੀਂ ਹੋਈ ਭੈਣੇ, ਮੰਮੀ ਪਾਪਾ ਕਦੋਂ ਘਰ ਆਉਣਗੇ? ਤਾਂ ਵੱਡੀ ਬੱਚੀ ਕਹਿ ਰਹੀ ਹੁੰਦੀ ਆ, ਹਲੇ ਸ਼ਾਮ ਕਿੱਥੇ ਹੋਈ ਵੀਰੇ, ਜੇ ਸ਼ਾਮ ਹੋ ਗਈ ਹੁੰਦੀ ਤਾਂ ਮੰਮੀ ਪਾਪਾ ਘਰ ਨਾ ਆ ਜਾਂਦੇ? ਹਲੇ ਸ਼ਾਮ ਨਹੀਂ ਹੋਈ, ਜੇ ਤੈਨੂੰ ਭੁੱਖ ਲੱਗੀ ਆ ਤੂੰ ਰੋਟੀ ਖਾ ਲਾ, ਜੇ ਤੈਨੂੰ ਪਿਆਸ ਲੱਗੀ ਆ ਤੇ ਤੂੰ ਪਾਣੀ ਪੀ ਲਾ। ਇੰਨਾ ਸੁਣਦਿਆਂ ਹੀ ਕਿਸਾਨ ਦੀ ਘਰਵਾਲੀ ਗੁੱਸੇ ਵਿੱਚ ਕ੍ਰੋਧਿਤ ਹੋ ਕੇ ਦਰਵਾਜ਼ੇ ਨੂੰ ਇੱਕਦਮ ਖੋਲ੍ਹਦੀ ਆ। ਜਦੋਂ ਉਹ ਦਰਵਾਜ਼ੇ ਨੂੰ ਇੱਕਦਮ ਖੋਲ੍ਹਦੀ ਆ ਤਾਂ ਬੱਚੇ ਤਾੜੀਆਂ ਮਾਰ ਕੇ ਉੱਚੀ ਉੱਚੀ ਹੱਸਣ ਲੱਗ ਜਾਂਦੇ ਨੇ, ਕਹਿੰਦੇ ਕਿ ਸ਼ਾਮ ਆ ਗਈ, ਸ਼ਾਮ ਆ ਗਈ, ਮੰਮੀ ਪਾਪਾ ਆ ਗਏ ਤੇ ਸਾਡੇ ਲਈ ਦੋ ਛਣਕਣੇ ਵੀ ਲੈ ਕੇ ਆਏ ਆ, ਦੱਸੋ ਪਾਪਾ ਕਿੱਥੇ ਨੇ ਉਹ ਛਣਕਣੇ? ਤੇ ਉੱਥੇ ਹੀ ਮਤਰੇਈ ਮਾਂ ਉਹਨਾਂ ਵੱਲ ਵੱਧਦੀ ਹੋਈ ਪੂਰੇ ਜ਼ੋਰ ਦੇ ਨਾਲ ਗੁੱਸੇ ਦੇ ਵਿੱਚ ਉਹਨਾਂ ਦੇ ਇੱਕ ਇੱਕ ਥੱਪੜ ਮਾਰਦੀ ਹੈ ਤੇ ਬੱਚੇ ਜ਼ਮੀਨ ਦੇ ਉੱਪਰ ਡਿੱਗ ਪੈਂਦੇ ਨੇ ਤੇ ਸਦਾ ਦੀ ਨੀਂਦ ਸੌਂ ਜਾਂਦੇ ਨੇ। ਉਸ ਤੋਂ ਬਾਅਦ ਉਹ ਕਿਸਾਨ ਆਪਣੇ ਉਹਨਾਂ ਬੱਚਿਆਂ ਨੂੰ ਗੋਦੀ ਦੇ ਵਿੱਚ ਚੱਕਦਾ ਏ ਤੇ ਬਹੁਤ ਝੰਜੋੜਦਾ ਏ ਕਿ ਕਾਸ਼ ਕਿਤੇ ਇਹ ਬੱਚੇ ਜਿਉਂਦੇ ਹੋ ਜਾਣ, ਕਾਸ਼ ਕਿਤੇ ਇਹ ਬੱਚੇ ਦੁਬਾਰਾ ਉਸੇ ਤਰ੍ਹਾਂ ਹੀ ਬੋਲਣ, ਪਰ ਉਹ ਤਾਂ ਸਦਾ ਦੀ ਨੀਂਦ ਸੌਂ ਚੁੱਕੇ ਸੀਗੇ। ਸੋ ਇਸ ਤਰ੍ਹਾਂ ਇੱਕ ਆਸ ਨੇ ਉਹਨਾਂ ਬੱਚਿਆਂ ਨੂੰ ਇੱਕ ਸਾਲ ਤੱਕ ਜਿਉਂਦੇ ਰੱਖਿਆ ਤੇ ਜਿਹੜੀਆਂ ਰੋਟੀਆਂ ਮਤਰੇਈ ਮਾਂ ਨੇ ਬੜੇ ਬੇਰਹਿਮ ਦਿਲ ਦੇ ਨਾਲ ਕਿੱਲੀ ਦੇ ਉੱਪਰ ਟੰਗੀਆਂ ਸੀ, ਉਹਨਾਂ ਵੱਲ ਕੀੜੀਆਂ ਦੀ ਲਾਈਨ ਜਾ ਰਹੀ ਸੀਗੀ ਤੇ ਦੂਸਰੇ ਪਾਸੇ ਮਟਕੀ ਦਾ ਪਾਣੀ ਵੀ ਸੁੱਕਿਆ ਪਿਆ ਸੀਗਾ। ਥੋੜ੍ਹੇ ਸਮੇਂ ਬਾਅਦ ਮਟਕੀ ਆਪਣਾ ਪਾਣੀ ਆਪ ਹੀ ਸੋਖ ਜਾਂਦੀ ਆ। ਇਸ ਤਰ੍ਹਾਂ ਇੱਕ ਆਸ ਨੇ ਬੱਚਿਆਂ ਨੂੰ ਇੱਕ ਸਾਲ ਤੱਕ ਬਿਨਾਂ ਅੰਨ ਦੇ, ਬਿਨਾਂ ਪਾਣੀ ਦੇ ਕਿਵੇਂ ਜਿਉਂਦਾ ਰੱਖਿਆ। ਕੁਦਰਤ ਦੀ ਅਜਿਹੀ ਕਿਹੜੀ ਸ਼ਕਤੀ ਸੀ, ਕੁਦਰਤ ਦਾ ਅਜਿਹਾ ਕਿਹੜਾ ਕਰਿਸ਼ਮਾ ਸੀ ਕਿ ਇੱਕ ਬੇਰਹਿਮ ਪਿਤਾ ਤੇ ਬੇਰਹਿਮ ਮਾਂ ਦੀ ਬੇਰਹਿਮੀ ਦੇ ਬਾਵਜੂਦ ਵੀ ਕੁਦਰਤ ਨੇ ਅਜਿਹਾ ਕਰਿਸ਼ਮਾ ਕੀਤਾ ਕਿ ਬੱਚਿਆਂ ਨੂੰ ਇੱਕ ਸਾਲ ਤੱਕ ਜਿਉਂਦਿਆਂ ਰੱਖਿਆ। ਤੇ ਆਉਣ ਸਾਰ ਹੀ ਮਾਂ ਨੇ ਜਿਸ ਆਸ ਦੇ ਉੱਪਰ ਬੱਚੇ ਜਿਉਂਦੇ ਸੀ, ਉਸ ਆਸ ਨੂੰ ਇੱਕੋ ਝਟਕੇ ਵਿੱਚ ਬੁਝਾ ਕੇ ਬੱਚਿਆਂ ਨੂੰ ਸਦਾ ਦੀ ਨੀਂਦਰ ਸੁਲਾ ਦਿੱਤਾ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਆਪਣਾ ਵਿਚਾਰ ਜ਼ਰੂਰ ਪੇਸ਼ ਕਰਿਓ। ਧੰਨਵਾਦ।